ਲਓ ਵੀ ਸੱਜਣੋ, ਅੱਜ ਅਸੀਂ ਪਹੁੰਚੇ ਹਾਂ ਤਲਵੰਡੀ ਸਾਬੋ ਦੇ ਪਿੰਡ ਭਾਗੀ ਬਾਂਦਰ ਤੇ ਜ਼ਿਲ੍ਹਾ ਪੈ ਜਾਂਦਾ ਜੀ ਬਠਿੰਡਾ। ਅਸੀਂ ਖੜ੍ਹੇ ਹਾਂ ਬਾਈ ਜਸਵੰਤ ਸਿੰਘ ਸਿੱਧੂ ਦੇ ਫਾਰਮ ਤੇ। ਦੇਖੋ ਤੁਸੀਂ, ਨੀਲੀ ਘੋੜੀ ਹੈ, ਬਾਈ ਜਸਵੰਤ ਸਿੰਘ ਸਿੱਧੂ ਖੁਦ ਜਾ ਰਹੇ ਨੇਗੇ। ਇਹ ਹੈਗੀ ਜੀ ਬਾਈ ਦੀ ਕਾਲੀ ਘੋੜੀ, ਕ੍ਰਾਸ ਪੈਰ ਚਿੱਟਾ, ਮੱਥੇ ਪਟਾ, ਬਹੁਤ ਸੋਹਣੀ ਘੋੜੀ ਹੈ ਇਹ ਤੇ ਇਹਦੀ ਬਰੀਡਿੰਗ ਵੀ ਬਹੁਤ ਟੌਪ ਦੀ ਹੈ। ਤੁਹਾਨੂੰ ਅੱਗੇ ਦਿਖਾਵਾਂਗੇ, ਇਹਦੇ ਬੱਚੇ ਵੀ ਦਿਖਾਵਾਂਗੇ। ਤੇ ਤੁਸੀਂ ਘੋੜੀ ਦੇਖੋ ਕਿੰਨੀ ਸੋਹਣੀ ਹੈ ਇਹ। ਕੰਨ ਕੁੰਨ ਬਹੁਤ ਸੋਹਣਾ ਲੱਗਿਆ ਘੋੜੀ ਦੇ, ਨੈਕ ਬਣਤਰ ਇਹਦੀ ਬਹੁਤ ਸੋਹਣੀ ਹੈਗੀ, ਛਾਤੀ ਦੀ ਬਹੁਤ ਸੋਹਣੀ ਹੈ, ਤੋਰਾ ਇਹਦਾ ਬਹੁਤ ਸੋਹਣਾ ਹੈ। ਸਭ ਤੋਂ ਵੱਡੀ ਗੱਲ ਹੈ ਵੀ ਇਹਦੇ 'ਚ ਸਾਊਪੁਣਾ ਬਹੁਤ ਜ਼ਿਆਦਾ ਹੈ। ਬਹੁਤ ਮਤਲਬ ਵਧੀਆ ਘੋੜੀ ਹੈ ਇਹ, ਬਹੁਤ ਸੋਹਣੀ ਤੇ ਬਰੀਡਿੰਗ ਲਈ ਬਹੁਤ ਚੰਗੀ ਘੋੜੀ ਹੈ ਇਹ। ਇਹ ਹੈਗੀ ਜੀ ਨੀਲੀ ਘੋੜੀ। ਇਹ ਉਸੇ ਘੋੜੀ ਦੀ ਬੱਚੀ ਹੈ ਜਿਹੜੀ ਆਪਾਂ ਪਹਿਲਾਂ ਕਾਲੀ ਘੋੜੀ ਦੇਖੀ ਹੈ। ਤੁਸੀਂ ਦੇਖੋ ਕਿੰਨੀ ਟੌਪ ਦੀ ਬਰੀਡਿੰਗ ਹੈ, ਇਹਦਾ ਕੱਦ ਕਾਠ ਦੇਖੋ ਕਿੱਡਾ, ਘੋੜਿਆਂ ਨੂੰ ਮਾਤ ਪਾਉਂਦੀ ਜਾਂਦੀ ਹੈ ਘੋੜੀ ਇਹ। ਤੇ ਇਹਦੇ ਜਿਹੜਾ ਪਿਤਾ ਹੈਗਾ ਦੁਰਲੱਭ, ਉਹਦਾ ਵੀ ਦੇਖੋ ਤੁਸੀਂ ਰਿਜ਼ਲਟ ਕਿੰਨਾ ਟੌਪ ਹੈ ਇਹ। ਵੈਸੇ ਤਾਂ ਦੁਰਲੱਭ ਦੇ ਰਿਜ਼ਲਟ ਹੋਰ ਵੀ ਬਹੁਤ ਹੋਣਗੇ, ਪਰ ਇੱਥੇ ਜਿੰਨੇ ਅਸੀਂ ਜਾਨਵਰ ਦਿਖਾਵਾਂਗੇ ਉਹਨਾਂ ਦਾ ਮਾਤਾ ਪਿਤਾ ਇੱਕੋ ਹੀ ਆ, ਮਾਂ ਵੀ ਇੱਕੋ ਹੀ ਆ ਤੇ ਪਿਤਾ ਵੀ ਇੱਕੋ ਹੀ ਆ। ਮਾਤਾ ਵਾਲੇ ਪਾਸਿਓਂ ਤਾਂ ਕਾਲੀ ਘੋੜੀ ਤੁਸੀਂ ਦੇਖ ਹੀ ਰਹੀ ਤੇ ਪਿਤਾ ਦੋਨਾਂ ਦਾ ਦੁਰਲੱਭ ਹੈ ਤੇ ਦੋਨੋਂ ਹੀ ਟੌਪ ਦੇ ਜਾਨਵਰ ਨੇਗੇ ਤੇ ਤੀਜੀ ਘੋੜੀ ਵੀ ਟੌਪ ਦੀ ਹੈਗੀ ਇਹ। ਤੁਸੀਂ ਹੁਣ ਨੀਲੀ ਘੋੜੀ ਦੇਖੋ ਤੁਸੀਂ, ਇਹਦੀ ਚਾਲ ਕਿੰਨੀ ਸੋਹਣੀ ਹੈ, ਤਿੰਨ ਪੈਰ ਚਿੱਟੇ ਆ ਤੇ ਮੱਥੇ ਪਟਾ ਹੈਗਾ, ਬਹੁਤ ਕੱਦ ਕਾਠ ਹੈ, ਪਿੱਠ ਪੁੜੇ ਦੀ ਬਹੁਤ ਸੋਹਣੀ ਹੈ, ਪੈਰ ਸੁੰਬਾ ਬਹੁਤ ਮਜ਼ਬੂਤ ਹੈ ਇਹਦਾ। ਜੇ ਗੱਲ ਕਰੀਏ ਵੀ ਕਿਸੇ ਪਾਸਿਓਂ ਇਹ 'ਚ ਕੋਈ ਤਥਾ ਨਹੀਂ ਹੈਗੀ, ਸਾਰੀਆਂ ਬਰੀਕੀਆਂ ਇਹਦੀਆਂ ਪੂਰੀਆਂ ਨੇਗੀਆਂ, ਭੌਰੀਆਂ ਦੀਆਂ ਪੂਰੀ ਸਾਫ਼ ਹੈ ਇਹ ਤੇ ਚਾਲ ਵੀ ਬਹੁਤ ਸੋਹਣੀ ਚੱਲਦੀ ਹੈ। ਤੇ ਇੱਥੋਂ ਪਤਾ ਲੱਗਦਾ ਬਈ ਜਸਵੰਤ ਸਿੰਘ ਸਿੱਧੂ ਨੂੰ ਬਾਈ ਨੂੰ ਬਹੁਤ ਜ਼ਿਆਦਾ ਪਰਖ ਹੈ ਜਾਨਵਰਾਂ ਦੀ ਤੇ ਸਾਂਭ ਸੰਭਾਲ ਦੀ ਵੀ ਨਾਲ ਨਾਲ। ਤੇ ਇਹ ਆ ਗਿਆ ਜੀ ਬਸ਼ੇਰਾ ਬਾਈ ਦਾ, ਉਮਰ ਵੀ ਛੋਟੀ ਹੋਈ ਹੈ ਹਜੇ, ਤੁਸੀਂ ਕੱਦ ਕਾਠ ਦੇਖੋ। ਤੇ ਨਾਲ ਹੀ ਮੈਂ ਤੁਹਾਨੂੰ ਦੱਸਦਾ ਵੀ ਇਹਦੀ ਵੀ ਮਾਤਾ ਜਿਹੜੀ ਹੈਗੀ ਆ ਉਹ ਕਾਲੀ ਘੋੜੀ ਹੈ ਤੇ ਪਿਤਾ ਦੁਰਲੱਭ ਹੈ। ਤਾਂ ਹੀ ਮੈਂ ਤੁਹਾਨੂੰ ਪਹਿਲਾਂ ਕਲੀਅਰ ਕੀਤਾ ਸੀ ਵੀ ਦੋਨੇ ਬੱਚਿਆਂ ਦੇ ਮਾਤਾ ਪਿਤਾ ਇੱਕੋ ਹੀ ਨੇ। ਤੇ ਬਾਈ ਕਹਿੰਦੇ ਵੀ ਘਾਟੇ ਵੀ ਬਹੁਤ ਚੱਲੇ ਨੇ, ਪਰ ਘਾਟੇ ਝੱਲ ਕੇ ਅੱਜ ਬਣਾ ਵੀ ਬਹੁਤ ਕੁਛ ਲਿਆ।
ਤੇ ਇਹ ਘੋੜੀ ਨੇ ਜਿਹੜੀ ਕਾਲੀ ਘੋੜੀ ਦੇਖੀ ਆ, ਬਾਈ ਕਹਿੰਦਾ ਵੀ ਸਾਡਾ ਘਰ ਭਰਤਾ, ਬਹੁਤ ਕਰਮਾਂ ਵਾਲੀ ਘੋੜੀ ਆ ਤੇ ਬਹੁਤ ਤਕੜੀ ਇਹਨੇ ਬਰੀਡਿੰਗ ਕੀਤੀ ਆ ਸਾਡੇ ਘਰੇ। ਤੇ ਉਸ ਤੋਂ ਬਾਅਦ ਗੱਲ ਕਰੀਏ ਇਸ ਨੁਕਰੀ ਘੋੜੀ ਦੀ, ਹਾਥੀ ਘੋੜੇ ਦੀ ਪੋਤੀ ਹੈ ਜੀ। ਇਹ ਬਾਈਆਂ ਨੇ ਬਹੁਤ ਸ਼ੌਂਕ ਨਾਲ ਪਾਲੀ ਹੈ। ਬਾਈ ਕਹਿੰਦੇ ਵੀ ਜੇ ਕਿਸੇ ਸੱਜਣ ਨੇ ਲੈਣੀ ਹੋਵੇ ਘਰੇ ਰੱਖਣ ਵਾਸਤੇ ਤਾਂ ਅਸੀਂ ਸੇਲ ਕਰ ਦਿਆਂਗੇ, ਪਰ ਸ਼ਰਤ ਹੈ ਵੀ ਬਾਈ ਨੇ ਘਰੇ ਰੱਖਣੀ ਹੋਵੇ। ਤੇ ਜੇ ਕਿਸੇ ਸੱਜਣ ਨੇ ਘਰੇ ਰੱਖਣ ਵਾਸਤੇ ਬਸ਼ੇਰੀ ਲੈਣੀ ਹੈ ਤਾਂ ਬਾਈਆਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਬਾਈਆਂ ਨਾਲ ਸੰਪਰਕ ਕਰ ਲਿਓ। ਬਹੁਤ ਸੋਹਣੀ ਤੇ ਟੌਪ ਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦਾ ਸਾਡੇ ਚੈਨਲ Pendu Culture ਤੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਅਸੀਂ ਪਹੁੰਚੇ ਹਾਂ ਪਿੰਡ ਭਾਗੀ ਬਾਂਦਰ, ਤਹਿਸੀਲ ਪੈ ਜਾਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਅੱਜ ਤੁਹਾਨੂੰ ਮਿਲਾਉਣੇ ਆ ਬਾਈ ਜਸਵੰਤ ਸਿੰਘ ਜੀ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ ਬਾਈ ਜੀ, ਧੰਨਵਾਦ ਤੁਹਾਡਾ ਸਾਡੇ ਗ੍ਰਹਿ ਵਿਖੇ ਆਉਣ ਤੇ ਜੀ।
ਸ਼ੁਕਰੀਆ ਬਾਈ।
ਤੇ ਹੋਰ ਸਾਰੇ ਆਪਣੇ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਕਿਰਪਾ ਜੀ ਉਹ ਸੱਚੇ ਪਾਤਸ਼ਾਹ ਜੀ, ਦਸ਼ਮੇਸ਼ ਪਿਤਾ ਦੀ, ਸੰਤ ਬਾਬਾ ਗੁਰਦੇਵ ਸਿੰਘ ਲੱਲੂਆਣੇ ਜੀ, ਬਾਬਾ ਜੋਰਾ ਸਿੰਘ, ਉਹਨਾਂ ਦੀ ਕਿਰਪਾ, ਉਹਨਾਂ ਦੀ ਪ੍ਰੇਰਨਾ ਸਦਕਾ ਆਪਾਂ ਇਹ ਘੋੜੀਆਂ ਰੱਖੀਆਂ ਤਾਂ ਤੁਸੀਂ ਸਾਡੇ ਇੱਥੇ ਚਰਨ ਪਾਏ ਜੀ, ਗ੍ਰਹਿ ਵਿਖੇ ਆਏ ਜੀ ਮੰਨ ਲਓ।
ਅੱਛਾ ਬਾਈ ਜੀ, ਇੱਕ ਵਾਰੀ ਆਪਣੇ ਸਾਰੇ ਇਹਨਾਂ ਸੱਜਣਾਂ ਦੇ ਨਾਮ ਦੱਸ ਦਿਓ, ਸਾਰਿਆਂ ਦਾ ਇੰਟਰਵਿਊ ਕਰਾ ਦਿਓ ਸਾਨੂੰ।
ਹਾਂਜੀ, ਇਹ ਡੈਡੀ ਜੀ, ਪਾਪਾ ਜੀ ਜੀ ਮੰਨ ਲਓ ਨਛੱਤਰ ਸਿੰਘ ਜੀ, ਤੇ ਨਾਲ ਬਾਬਾ ਜੋਰਾ ਸਿੰਘ ਦਾ ਬੇਟਾ ਦਇਆ ਸਿੰਘ ਜੀ, ਉਹ ਭਤੀਜਾ ਜੀ ਮੰਨ ਲਓ ਸਾਹਿਬ ਸਿੰਘ ਜੀ, ਤੇ ਇਧਰ ਬਾਬਾ ਜੋਰਾ ਸਿੰਘ ਦਾ ਬੇਟਾ ਫੇਰ ਵੱਡਾ ਬੇਟਾ ਜੀ ਅੰਮ੍ਰਿਤ ਸਿੰਘ ਜੀ।
ਜੀ ਜੀ, ਜੀ, ਜੀ ਜੀ, ਜੀ ਜੀ। ਬਾਈ ਸਾਰਿਆਂ ਦਾ ਸਾਡੇ ਚੈਨਲ ਤੇ ਸਵਾਗਤ ਹੈ ਜੀ।
ਤੁਹਾਡਾ ਵੀ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਅੱਛਾ ਬਾਈ ਜੀ, ਹੁਣ ਆਪਾਂ ਗੱਲ ਕਰੀਏ ਘੋੜੀਆਂ ਤੋਂ, ਜੇ ਆਪਾਂ ਸਟਾਰਟ ਕਰੀਏ ਵੀ ਤੁਸੀਂ ਅੱਜ ਤੋਂ ਕਿੰਨਾ ਕੁ ਟਾਈਮ ਪਹਿਲਾਂ ਰੱਖਣੀਆਂ ਸਟਾਰਟ ਕੀਤੀਆਂ ਸੀਗੀਆਂ ਘੋੜੀਆਂ?
ਆਪਾਂ ਨੂੰ ਹਰਪ੍ਰੀਤ ਜੀ ਲਗਭਗ 16-17 ਸਾਲ ਹੋ ਗਏ ਜੀ ਲਮਸਮ ਮੰਨ ਲਓ, 16-17 ਸਾਲ ਦੇ ਕਰੀਬ ਹੋ ਗਏ ਜੀ ਮੰਨ ਲਓ ਰੱਖਦੇ ਨੂੰ ਘੋੜੀਆਂ ਆਪਾਂ ਨੂੰ।
ਜੀ ਜੀ, ਜੀ।
ਹਾਂਜੀ ਹਾਂਜੀ।
ਤੇ ਅੱਜ ਤੱਕ ਕਿੰਨੇ ਕ ਮਤਲਬ ਸਾਣ ਘੋੜੇ ਤੁਸੀਂ ਤਿਆਰ ਕਰਕੇ ਸੇਲ ਕੀਤੇ ਆ ਜਾਂ?
ਬਾਈ ਜੀ ਅਸੀਂ ਮੰਨ ਲਓ ਹਰਪ੍ਰੀਤ ਜੀ ਹੁਣ ਤੱਕ ਪਾਲੇ ਆ ਤੇ ਸੇਵਾ ਹੀ ਕੀਤੀ ਹੈ ਮੰਨ ਲਓ।
ਅੱਛਾ ਜੀ,
ਹਾਲੇ ਤੱਕ ਆਪਾਂ ਕੋਈ ਵੀ ਜਾਨਵਰ ਸੇਲ ਨਹੀਂ ਕੀਤਾ ਜੀ।
ਠੀਕ ਹੈ ਜੀ।
ਪਹਿਲਾਂ ਘੋੜੀ ਲੈਤੀ ਸੀਗੀ ਜੀ ਆਪਾਂ ਮੰਨ ਲਓ, ਅਵਲਖ ਘੋੜੀ ਸੀ ਆਪਣੇ ਕੋਲ।
ਜੀ ਜੀ।
ਉਹ ਬਾਬਾ ਜੀ ਨੇ, ਜੋਰਾ ਸਿੰਘ ਨੇ ਮੰਨ ਲਓ ਉੱਥੋਂ ਮੇਲੇ ਤੋਂ ਲੈਤੀ ਸੀ ਉਹਨਾਂ ਨੇ, ਮੇਲੇ ਤੇ ਮੁਕਤਸਰ।
ਜੀ।
ਉਹਨਾਂ ਨੇ ਆਪਾਂ ਨੂੰ ਦਿੱਤੀ ਸੀ ਵੀ ਬਹੁਤ ਚੰਗੀ ਘੋੜੀ ਹੈ ਇਹ, ਮੰਨ ਲਓ ਰੱਖਣ ਵਾਲੀ ਹੈ ਘਰੇ।
ਜੀ ਜੀ।
ਉਹ ਘੋੜੀ ਅਸੀਂ ਰੱਖੀ ਜੀ ਮੰਨ ਲਓ, ਤੇ ਉਹਨੇ ਬਹੁਤ ਵਧੀਆ ਬਸ਼ੇਰੀ ਦਿੱਤੀ ਜੀ, ਕਾਲੀ ਅਵਲਖ ਗੱਭਣ ਸੀਗੀ ਜਦੋਂ ਜਦੋਂ ਲੈਤੀ ਹੈ।
ਜੀ ਜੀ।
ਤੇ ਉਹ ਬਾਈ ਜੀ ਬਹੁਤ ਚੰਗੀ ਜ਼ਿਆਦਾ ਬਸ਼ੇਰੀ ਸੀ।
ਹੂੰ ਹੂੰ।
ਤੇ ਉਦੋਂ ਸਾਨੂੰ ਇੰਨੀ ਨੌਲੇਜ ਹੈ ਨਹੀਂ ਸੀ ਮੰਨ ਲਓ, ਪਹਿਲੀ ਵਾਰ ਲੈਤੀ ਸੀ ਘੋੜੀ ਉਹ।
ਜੀ। ਜੀ।
ਉਹ ਉਦੋਂ ਐ ਹੁੰਦਾ ਸੀ ਵੀ ਨੁਗਰੀਆਂ ਦਾ ਜ਼ਿਆਦਾ ਕਰੇਜ ਹੈ ਜਾਂ ਮੰਨ ਲਓ ਚੰਬੀਆਂ ਦਾ ਉਦੋਂ, ਤੇ ਅਵਲਖ ਦਾ ਉਹਨੂੰ ਐ ਹੁੰਦਾ ਸੀ ਵੀ ਇਹ ਘੱਟ ਹੈ।
ਹੂੰ ਹੂੰ। ਜੀ।
ਤੇ ਉਹ ਜਦੋਂ ਕਿ ਉਹ ਬਸ਼ੇਰੀ ਮੰਨ ਲਓ ਨੁਗਰੀਆਂ ਨਾਲੋਂ ਤੇ ਸਾਰੀਆਂ ਨੂੰ ਵੀ ਜ਼ਿਆਦਾ ਚੰਗੀ ਤੇ ਮੰਨ ਲਓ ਐਡੀ ਸੋਹਣੀ ਸੁਨੱਖੀ ਸੀ।
ਹੂੰ ਹੂੰ।
ਬਾਅਦ ਚ ਪਤਾ ਲੱਗਿਆ ਜੀ ਉਹਦਾ।
ਹੂੰ ਹੂੰ। ਹੂੰ।
ਉਹ ਬਸ਼ੇਰੀ ਆਪਾਂ ਚਲੋ ਸੇਲ ਕਰਤੀ ਸੀਗੀ ਜੀ ਮੰਨ ਲਓ 5-6 ਮਹੀਨਿਆਂ ਦੀ।
ਜੀ।
ਹਾਂਜੀ, ਉਦੋਂ ਬਾਅਦ ਜੀ ਉਹ ਘੋੜੀ ਫਿਰ ਆਪਣੀ ਚੜ੍ਹਾਈ ਕਰ ਗਈ ਸੀ ਜੀ ਮੰਨ ਲਓ।
ਠੀਕ ਹੈ ਜੀ।
ਦੁਬਾਰੇ ਮਲਾਈ ਅਸੀਂ, ਉਦੋਂ ਬਾਅਦ ਉਹ ਥੋੜਾ ਟਾਈਮ ਰਹਿ ਕੇ ਸਾਡੇ ਕੋਲ ਚੜ੍ਹਾਈ ਕਰ ਗਈ।
ਹੂੰ ਹੂੰ ਹੂੰ।
ਤੇ ਬਸ ਉਦੋਂ ਬਾਅਦ ਫਿਰ ਕੁਛ ਥੋੜਾ ਚਿਰ ਗੈਪ ਪੈ ਗਿਆ ਜੀ।
ਅੱਛਾ, ਥੋੜਾ ਚਿਰ ਗੈਪ ਪਾ ਕੇ ਫਿਰ ਤੁਸੀਂ ਦੁਬਾਰਾ ਸਟਾਰਟ ਕੀਤਾ ਰੱਖਣਾ।
ਉਦੋਂ ਗੈਪ ਪਾਤਾ, ਹਾਂ, ਫਿਰ ਦੁਬਾਰਾ ਜੀ ਮੰਨ ਲਓ ਫਿਰ ਉਹ ਜਦੋਂ ਇੱਕ ਵਾਰੀ ਸ਼ੌਂਕ ਹੋ ਜੇ ਆਪਾਂ ਨੂੰ ਹਨਾ, ਫਿਰ ਰਿਹਾ ਨਹੀਂ ਜਾਂਦਾ ਮੰਨ ਲਓ।
ਬਿਲਕੁਲ ਜੀ, ਬਿਲਕੁਲ।
ਫਿਰ ਉਦੋਂ ਬਾਅਦ ਇੱਕ ਬਸ਼ੇਰੀ ਲੈਤੀ ਜੀ, ਨੁਗਰੀ ਛੋਟ ਮੰਨ ਲਓ ਘੋੜੀ ਲੈਤੀ ਤੇ ਉਹਨੇ ਬਸ਼ੇਰੀ ਦਿੱਤੀ ਜੀ ਮੰਨ ਲਓ ਨੁਗਰੀ।
ਹੂੰ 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 ਜੀ
ਹਾਂਜੀ, ਤੇ ਉਹ ਬਹੁਤ ਦੋਨੇ ਬਹੁਤ ਚੰਗੀ ਬਸ਼ੇਰੀ ਬਣੀ ਜੀ ਉਹ। ਅੱਜ ਕੱਲ੍ਹ ਜਿਵੇਂ ਕਹਿ ਦਈਏ ਤਾਂ ਆਪਾਂ ਮੰਨ ਲਓ ਬਹੁਤ ਟੌਪ ਦੀ ਮੰਨ ਲਓ ਸਿਰੇ ਦੀ ਬਸ਼ੇਰੀ ਬਣੀ, ਉਹ 2 ਸਾਲ ਦੀ ਹੋ ਗਈ ਸੀ ਜੀ।
ਜੀ। ਟੌਪ ਦੀ ਕਹਦੀ ਆਪਾਂ, ਸਿਰੇ ਦੀ ਜਮਾ। ਹੂੰ ਹੂੰ
ਤੇ ਬਸ ਕੋਈ ਫੇਰ ਇਹੋ ਜਿਹੀ ਕੋਈ ਗੱਲ ਬਣੀ ਜੀ, ਉਹਨੂੰ ਸਾਰੇ 10 ਮਿੰਟ ਹੀ ਲੱਗੇ ਜੀ ਮੰਨ ਲਓ।
ਹੂੰ। ਅਣਹੋਣੀ ਨਾਲ ਬਸ।
ਬਸ ਕਦੇ ਉਹਦੇ ਦਰਦ ਨਹੀਂ ਸੀ ਹੋਇਆ ਤੇ ਉਹਦੇ 10 ਮਿੰਟਾਂ 'ਚ ਹੀ ਉਹ ਬਸ ਪੂਰੀ ਹੋ ਗਈ ਜੀ ਮੰਨ ਲਓ।
ਹੂੰ। ਅੱਛਾ, ਜਿਵੇਂ ਬਾਈ।
ਤੇ ਉਦੋਂ 20 ਕੁ ਦਿਨਾਂ ਬਾਅਦ ਜੀ ਫਿਰ ਉਹ ਘੋੜੀ ਸੀਗੀ ਜਿਹੜੀ ਉਹਦੀ ਮਾਂ ਜੀ, ਤੇ ਉਹ ਵੀ ਫਿਰ ਚੜ੍ਹਾਈ ਕਰ ਗਈ ਜੀ ਮੰਨ ਲਓ।
ਹੂੰ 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 ਹੂੰ। ਅੱਛਾ।
ਹਾਂ, ਉਦੋਂ ਬਾਅਦ ਫਿਰ ਕਾਫੀ ਟਾਈਮ ਮੰਨ ਲਓ ਲੰਘ ਗਿਆ ਜੀ, ਫਿਰ ਮਨ ਜਿਹਾ ਥੋੜ੍ਹਾ ਹੋ ਜਾਂਦਾ ਹੈ ਨਾ ਜੀ।
ਹੂੰ ਹੂੰ। ਮਨ ਜਾ ਇੱਕ ਵਾਰੀ ਪਿੱਛੇ ਪੈ ਜਾਂਦਾ ਹਨਾ, ਵੀ ਆਪਾਂ ਕੰਮ ਚੱਲਦਾ ਚੱਲਦਾ ਜਦੋਂ ਇੱਕ ਦੋ ਵਾਰੀ ਇਹੋ ਜਿਹਾ ਹੋ ਜੇ ਕੋਈ ਆਪਣੇ ਨਾਲ ਹਾਦਸਾ ਹਨਾ।
ਹਾਂਜੀ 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 ਹਾਂ ਹਾਂਜੀ ਹਾਂਜੀ।
ਹੂੰ ਹੂੰ। ਅੱਛਾ ਬਾਈ ਜੀ, ਇਸ ਟਾਈਮ ਆਪਣੇ ਕੋਲੇ ਫਾਰਮ ਤੇ ਕਿੰਨੇ ਜਾਨਵਰ ਨੇ ਟੋਟਲ?
ਇਸ ਟਾਈਮ ਆਪਣੇ ਕੋਲੇ 5 ਹੈ ਜੀ ਹਰਪ੍ਰੀਤ ਜੀ ਮੰਨ ਲਓ।
ਜੀ।
ਹਾਂਜੀ।
ਪੰਜੇ ਘੋੜੀਆਂ?
ਨਹੀਂ, ਇੱਕ ਬਛੇਰਾ ਜੀ ਮੰਨ ਲਓ, ਸਾਲ ਕੁ ਦਾ ਹੋ ਗਿਆ, 13 ਕੁ ਮਹੀਨੇ ਦਾ, ਤੇ ਇਹ ਦੋ ਤਿੰਨ ਘੋੜੀਆਂ ਜੀ ਤੇ ਇੱਕ ਛੋਟੀ ਬਛੇਰੀ ਹੈ ਜੀ।
ਜੀ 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 ਜੀ। ਕਿਹੜੀ ਕਿਹੜੀ ਲਾਈਨ ਦੀਆਂ ਘੋੜੀਆਂ ਨੇ ਬਾਈ ਜੀ ਆਪਣੇ ਕੋਲ?
ਇਹ ਅਲੀਸ਼ਾਨ ਲਾਈਨ ਚੋਂ ਆ ਜਾਂਦੀਆਂ ਜੀ। ਇਹ ਜਿਹੜੀ ਵੱਡੀ ਮੰਨ ਲਓ ਨੀਲੀ ਬਛੇਰੀ ਹੈ ਜੀ, ਇਹ ਅਸਲ ਇਹ ਘੋੜੀ ਦੇ ਬੱਚੇ ਹੈ ਜੀ ਦੋਨੇ ਮੰਨ ਲਓ।
ਹੂੰ ਹੂੰ ਹੂੰ। ਜੀ, ਠੀਕ ਹੈ।
ਇਹ ਬਛੇਰੀ ਹੈ ਤੇ ਉਹ ਬਛੇਰਾ ਹੈ ਜੀ।
ਜੀ।
ਹਾਂਜੀ, ਉਹ ਘੋੜੀ ਆਪਾਂ ਮੰਨ ਲਓ ਛੋਟੀ ਬਛੇਰੀ ਲੈਤੀ ਸੀਗੀ ਜੀ ਮੰਨ ਲਓ, ਤੇ ਉਹਦੀ ਮਾਂ ਸੀ ਨੀਲੀ ਜੀ, ਬਹੁਤ ਚੰਗੀ ਤੇ ਚੰਗੀ ਹਾਈਟ ਵਾਲੀ ਤੇ ਨਾਮਵਰ ਘੋੜੀ ਸੀਗੀ।
ਹੂੰ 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 ਹੂੰ।
ਤੇ ਉਹ ਇਹ ਵੀ ਘੋੜੀ ਬਛੇਰੀ ਆਪਾਂ ਬਾਬਾ ਜੀ ਤੋਂ ਲੈਤੀ ਸੀਗੀ, ਜੋਰਾ ਸਿੰਘ ਤੋਂ ਜੀ, ਤਲਵੰਡੀ ਸਾਬੋ।
ਜੀ।
ਹਾਂਜੀ, ਇਹ 5-6 ਮਹੀਨਿਆਂ ਦੀ ਸੀਗੀ ਜੀ ਉਦੋਂ, ਤੇ ਬਹੁਤ ਐਂ ਲੱਗਦਾ ਸੀ ਵੀ ਚੰਗੀ, ਉਹਦੀ ਮਾਂ ਬਹੁਤ ਵੱਡੀ ਸੀ ਨਾ ਬਛੇਰੀ ਦੀ ਜੀ।
ਹੂੰ ਹੂੰ ਹੂੰ।
ਤੇ ਇਹ ਮੰਨ ਲਓ 4-5 ਮਹੀਨੇ ਦੀ ਲੈਤੀ ਸੀ ਆਪਾਂ, ਤੇ ਇਹ ਪਾਲੀ ਉਹ ਦੋ ਘੋੜੀਆਂ ਤੋਂ ਬਾਅਦ ਆਪਾਂ ਫਿਰ ਇਹ ਲੈਤੀ ਪਹਿਲੀ ਵਾਰ, ਜਿਹੜਾ ਪਹਿਲਾ ਨੁਕਸਾਨ ਹੋ ਗਿਆ ਸੀ।
ਠੀਕ ਹੈ ਜੀ।
ਉਦੋਂ ਬਾਅਦ ਇਹ ਬਛੇਰੀ ਫਿਰ 5-4 ਸਾਲ ਗੈਪ ਪੈ ਕੇ ਫਿਰ ਇਹ ਲੈ, ਨਹੀਂ ਵੱਡੀ ਘੋੜੀ ਹੈ ਜੀ ਆ ਕਾਲੀ ਜਿਹੜੀ ਮੰਨ ਲਓ,
ਹੂੰ ਹੂੰ ਹੂੰ। ਨੀਲੀ ਘੋੜੀ ਹੈ ਜਿਹੜੀ ਆਪਣੀ? ਜਿਹੜੀ ਕਾਲੀ ਘੋੜੀ ਹੈ ਵੱਡੀ।
ਚਿੱਟਾ ਮੱਥੇ ਪਟਾ,
ਕ੍ਰੋਸ ਪੈਰ ਚਿੱਟੇ ਵਾਲੀ ਮੰਨ ਲਓ।
ਜੀ ਜੀ ਜੀ।
ਹਾਂਜੀ, ਇਹ ਲੈਤੀ ਸੀ ਤੇ ਇਹ ਚਲੋ ਅਸੀਂ ਸੇਵਾ ਕੀਤੀ ਤੇ ਮਹਾਰਾਜ ਨੇ ਰੰਗ ਲਾਏ ਜੀ ਮੰਨ
ਬਹੁਤ ਸੋਹਣੀ ਘੋੜੀ ਹੈ ਇਹ ਤੇ ਇਹਦੀ ਬਰੀਡਿੰਗ ਵੀ ਬਹੁਤ ਟੌਪ ਦੀ ਹੈ।
ਜੀ ਜੀ।
ਲਓ। ਇਹ ਫਿਰ ਉਹ ਪਹਿਲੀ ਬਛੇਰੀ ਹੈ ਜੀ, ਉਹ ਨੀਲੀ ਹੈ ਜਿਹੜੀ ਜੀ,
ਤੁਹਾਨੂੰ ਅੱਗੇ ਦਿਖਾਵਾਂਗੇ, ਇਹਦੇ ਬੱਚੇ ਵੀ ਦਿਖਾਵਾਂਗੇ। ਤੇ ਤੁਸੀਂ
ਠੀਕ ਹੈ ਜੀ।
ਉਹ ਪਹਿਲੀ ਬਛੇਰੀ ਹੈ ਜੀ ਇਹਦੀ।
ਘੋੜੀ ਦੇਖੋ ਕਿੰਨੀ ਸੋਹਣੀ ਹੈ ਇਹ।
ਅੱਛਾ, ਨੀਲੀ ਇਹਦੀ ਵਛੇਰੀ ਹੈ
ਕੰਨ ਕੁੰਨ
ਇਹਦੀ ਬਛੇਰੀ ਹੈ
ਕਾਲੀ ਘੋੜੀ।
ਬਹੁਤ ਸੋਹਣਾ ਲੱਗਿਆ ਘੋੜੀ ਦੇ,
ਕਾਲੀ ਘੋੜੀ ਦੀ ਜੀ। ਤੇ ਇਹ ਦੁਰਯੋਧਨ
ਠੀਕ ਹੈ ਜੀ।
ਨੈਕ ਬਣਤਰ ਇਹਦੀ ਬਹੁਤ ਸੋਹਣੀ ਹੈਗੀ।
ਦੁਰਲੱਭ ਘੋੜੇ ਦੀ ਹੈ ਜੀ, ਉਹਦਾ ਨਾਮ ਦੁਰਯੋਧਨ ਸੀ ਪਹਿਲਾਂ, ਹੁਣ
ਜੀ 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 ਜੀ।
ਹੈਗੀ ਜੀ ਨੀਲੀ ਘੋੜੀ।
ਉਹਦਾ ਨਾਮ ਦੁਰਲੱਭ ਰੱਖਤਾ ਜੀ ਬਦਲ ਕੇ।
ਠੀਕ ਹੈ ਜੀ।
ਉਸ ਘੋੜੇ ਦੀ ਬੱਚੀ ਹੈ ਜੀ।
ਹੂੰ ਹੂੰ।
ਇਹ ਉਸੇ ਘੋੜੀ ਦੀ ਬੱਚੀ ਹੈ ਜਿਹੜੀ ਆਪਾਂ ਪਹਿਲਾਂ ਕਾਲੀ ਘੋੜੀ ਦੇਖੀ ਹੈ।
ਤੇ ਉਹ ਘੋੜਾ ਸੀਗਾ ਜੀ ਆਪਣਾ ਦੇਵਰੂਪ ਦਾ, ਦੁਰਲੱਭ
ਜੀ
ਤੁਸੀਂ ਦੇਖੋ ਕਿੰਨੀ ਟੌਪ ਦੀ
ਘੋੜਾ ਹੈ ਉਹ ਦੇਵਰੂਪ ਦਾ ਜੀ।
ਜੀ ਜੀ।
ਬਰੀਡਿੰਗ ਹੈ, ਇਹਦਾ ਕੱਦ ਕਾਠ ਦੇਖੋ ਕਿੱਡਾ, ਘੋੜਿਆਂ ਨੂੰ ਮਾਤ ਪਾਉਂਦੀ ਜਾਂਦੀ ਹੈ ਘੋੜੀ
ਦੇਵਰੂਪ ਸ਼ਾਨਦਾਰ ਦਾ, ਸ਼ਾਨਦਾਰ ਅਲੀਸ਼ਾਨ ਦਾ ਜੀ।
ਠੀਕ ਹੈ ਜੀ।
ਇਹ।
ਹਾਂ, ਅਲੀਸ਼ਾਨ ਲਾਈਨ ਚੋਂ ਆ ਗਏ ਜੀ।
ਮਤਲਬ ਅਲੀਸ਼ਾਨ ਲਾਈਨ
ਤੇ
ਹਾਂਜੀ
ਦੀ ਹੋਈ ਹੋਊਗੀ
ਇਹਦੇ ਜਿਹੜਾ
ਹਾਂਜੀ ਹਾਂਜੀ
ਫਿਰ ਤਾਂ, ਜੇ ਆਪਾਂ ਕਹੀਏ ਮੰਨੇ ਪੱਕੇ ਤੌਰ ਤੇ ਅਲੀਸ਼ਾਨ ਦੀ ਕਹਿ
ਪਿਤਾ ਹੈਗਾ ਦੁਰਲੱਭ,
ਹਾਂਜੀ ਹਾਂਜੀ ਹਾਂਜੀ
ਸਕਦੇ ਹਾਂ ਆਪਾਂ।
ਉਹਦਾ ਵੀ ਦੇਖੋ ਤੁਸੀਂ
ਹਾਂਜੀ।
ਹਾਂ ਹਾਂ।
ਰਿਜ਼ਲਟ ਕਿੰਨਾ ਟੌਪ ਹੈ ਇਹ।
ਤੇ ਜਿਹੜਾ ਇਹ ਆਪਣਾ ਬਸ਼ੇਰਾ ਬਾਈ ਜੀ, ਇਹ ਕਿਹੜੀ ਲਾਈਨ ਦਾ?
ਵੈਸੇ ਤਾਂ ਦੁਰਲੱਭ ਦੇ ਰਿਜ਼ਲਟ ਹੋਰ ਵੀ ਬਹੁਤ ਹੋਣਗੇ,
ਇਹ ਵੀ ਅਲੀਸ਼ਾਨ ਲਾਈਨ ਦਾ ਹੀ ਹੈ?
ਇਹ ਦੋਨੇ ਮੰਨ ਲਓ ਮਾਂ ਪਿਓ ਕੰਨੋਂ ਸਕੇ ਭੈਣ ਭਰਾ ਹੈ ਜੀ ਇਹ।
ਪਰ ਇੱਥੇ ਜਿੰਨੇ ਨਾਲ ਨਾਲ। ਤੇ ਇਹ ਆ ਗਿਆ ਜੀ
ਅੱਛਾ ਜੀ।
ਮਾਂ ਵੀ ਇਹੀ ਇਹਨਾਂ ਦੀ ਤੇ ਪਿਓ ਵੀ ਉਹੀ ਘੋੜਾ ਜੀ ਮੰਨ ਲਓ,
ਬਸ਼ੇਰਾ ਬਾਈ ਦਾ, ਉਮਰ ਵੀ ਛੋਟੀ ਹੋਈ ਹੈ ਹਜੇ।
ਠੀਕ ਹੈ। ਅੱਛਾ, ਇਸੇ ਕਾਲੀ
ਦੁਰਲੱਭ ਘੋੜਾ,
ਤੁਸੀਂ ਕੱਦ ਕਾਠ ਦੇਖੋ।
ਘੋੜੀ ਦਾ ਹੀ ਹੈ ਇਹ।
ਕਾਲੀ ਘੋੜੀ ਦੇ ਬੱਚਾ ਇਹ ਜੀ, ਦੋਨੇ ਭੈਣ ਭਰਾ ਸਕੇ ਭੈਣ ਭਰਾ ਹੈ ਜੀ।
ਤੇ ਨਾਲ ਹੀ ਮੈਂ ਤੁਹਾਨੂੰ ਦੱਸਦਾ ਵੀ ਇਹਦੀ ਵੀ ਮਾਤਾ ਜਿਹੜੀ
ਠੀਕ ਹੈ ਜੀ।
ਹਾਂਜੀ, ਤੇ ਇਹਨਾਂ ਦੀ ਇੱਕ ਇਹ ਬਸ਼ੇਰੀ ਲੀਲੀ ਦੀ ਹੋਰ ਛੋਟੀ ਭੈਣ ਸੀਗੀ ਜੀ,
ਹੈਗੀ ਆ ਉਹ ਕਾਲੀ ਘੋੜੀ ਹੈ ਤੇ ਪਿਤਾ ਦੁਰਲੱਭ ਹੈ। ਤਾਂ ਹੀ
ਹੂੰ ਹੂੰ ਹੂੰ।
ਉਹ 2-3 ਮਹੀਨੇ ਹੋ ਗਏ ਉਹ ਐਕਸਪਾਇਰ ਹੋ ਗਈ ਜੀ ਪਿੱਛੇ ਮੰਨ ਲਓ।
ਅੱਛਾ, ਠੀਕ ਹੈ।
ਹਾਂਜੀ।
ਤੇ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਬਾਈ ਦੁਰਲੱਭ ਹੈ ਜਿਹੜਾ ਆਪਣਾ, ਉਹ ਹੁਣ ਆਪਣੇ ਕੋਲੇ ਬਾਈ ਜੀ ਕੋਲ ਹੈਗਾ ਉੱਥੇ ਫਾਰਮ ਤੇ ਹੀ ਹੈ ਹਨਾ?
ਹਾਂਜੀ, ਉਹ ਤਲਵੰਡੀ ਸਾਬੋ ਹੈ ਜੀ, ਬਾਬਾ ਜੋਰਾ ਸਿੰਘ ਕੋਲੇ ਆ, ਉਹਨਾਂ ਕੋਲੇ ਹੈਗਾ ਜੀ ਮਤਲਬ।
ਹੂੰ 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 ਹੂੰ
ਤੇ ਬਹੁਤ ਚੰਗੇ ਉਹਦੇ ਬੱਚੇ ਆ ਰਹੇ ਆ ਜੀ। ਆਹ ਬੱਚੇ ਤੁਹਾਡੇ ਸਾਹਮਣੇ ਆ ਜੀ ਦੋਨੇ।
ਹੂੰ
ਬਾਕੀ ਇੱਕ ਆਹ ਬਸ਼ੇਰੀ ਹੋਰ ਆ ਜੀ ਆਪਣੇ ਡਾਕਟਰ ਗੁਰਪ੍ਰੀਤ ਹੈ ਜੀ, ਉਹਨਾਂ ਕੋਲੇ ਬਸ਼ੇਰੀ ਉਹ ਘੋੜੇ ਦੀ ਬਹੁਤ ਚੰਗੀ ਹੈ ਜੀ।
ਜੀ। ਹੂੰ ਹੂੰ ਹੂੰ
ਤੇ ਹੋਰ ਵੀ ਉੱਥੇ ਤਲਵੰਡੀ ਫਾਰਮ ਤੇ ਵੀ ਹੈਗੇ ਦੋ ਤਿੰਨ ਬੱਚੇ ਉਹਦੇ, ਹੋਰ ਵੀ ਕਾਫੀ ਬੱਚੇ ਬਹੁਤ ਚੰਗੇ ਆ ਜੀ, ਮੱਥੇ ਪੱਟੇ ਦੇ ਹੀ ਆ ਸਾਰੇ।
ਠੀਕ ਹੈ ਜੀ। ਅੱਛਾ। ਹੂੰ।
ਹਾਂਜੀ।
ਜਿਵੇਂ ਬਈ ਕੋਈ ਨਵਾਂ ਮੁੰਡਾ ਇਸ ਲਾਈਨ 'ਚ ਆਉਣਾ ਚਾਹੁੰਦਾ ਗਾ ਨਾ, ਤੁਹਾਡਾ ਲੰਮਾ ਤਜਰਬਾ ਹੈਗਾ, ਜਿਵੇਂ ਤੁਸੀਂ ਕਹਿੰਦੇ ਹੋ ਵੀ ਕਈ ਵਾਰੀ ਚਲੋ ਆਪਣੇ ਨਾਲ ਅਣਹੋਣੀ ਵੀ ਹੋਈ, ਚਲੋ ਉਮਰ ਪੂਰੀ ਹੋ ਗਈ, ਉਹ ਗੱਲਾਂ।
ਹਾਂਜੀ ਹਾਂਜੀ ਹਾਂਜੀ
ਜੇ ਕੋਈ ਨਵਾਂ ਇਸ ਲਾਈਨ 'ਚ ਆਉਣਾ ਚਾਹੁੰਦਾ ਬੰਦਾ, ਉਹਨੂੰ ਕੀ ਰਾਏ ਦੇਣੀ ਚਾਹੋਗੇ ਤੁਸੀਂ ਵੀ ਕਿਵੇਂ ਹੈ ਇਹ ਕੰਮ, ਕਿਹੋ ਜਿਹਾ?
ਹਾਂਜੀ। ਨਹੀਂ, ਕੰਮ ਬਹੁਤ ਵਧੀਆ ਜੀ, ਬਹੁਤ ਸੋਹਣਾ ਹੈ ਜੀ।
ਜੀ ਜੀ।
ਜਿਹੜੇ ਬੰਦੇ ਨੇ ਇੱਕ ਵਾਰੀ ਜਾਨਵਰ ਰੱਖ ਲਿਆ, ਉਹਦਾ ਮਤਲਬ ਦਿਲ ਹੀ ਇੰਨਾ ਜਾਂ ਸ਼ੌਂਕ ਇੰਨਾ ਹੋ ਜਾਂਦਾ ਇਸ ਜਾਨਵਰ ਤੋਂ, ਹਾਂ ਬਸ ਉਹ ਇਸ ਬਿਨਾਂ ਰਹਿ ਨਹੀਂ ਸਕਦਾ ਜੀ।
ਹੂੰ ਹੂੰ ਹੂੰ। ਇਹਨੂੰ ਪਰਮਾਤਮਾ ਦੀ ਬਖਸ਼ਿਸ਼ ਹੈ। ਹੂੰ
ਤੇ ਚਲੋ ਉਹ ਤਾਂ ਹੋ ਜਾਂਦਾ ਜੀ, ਵਾਧਾ ਘਾਟਾ ਹੁੰਦਾ ਰਹਿੰਦਾ ਜੀ, ਜਿਵੇਂ ਸਾਹ ਵਾਲੇ ਜਾਨਵਰ ਆ ਕੋਈ ਨਾ ਕੋਈ ਤਾਂ ਉਸੇ ਨੇ ਦਿੱਤੇ ਹੁੰਦੇ ਆ ਜੀ, ਉਹ ਦੁਬਾਰੇ ਫਿਰ ਹੋਰ ਦਿੰਦਾ, ਉਦੋਂ ਚੰਗਾ ਆਪਾਂ ਉਸਨੇ ਦੇਣੇ ਹੁੰਦੇ ਆ ਨਾ ਜੀ।
ਹੂੰ ਹੂੰ ਹੂੰ। ਬਿਲਕੁਲ ਜੀ ਬਿਲਕੁਲ। ਹੂੰ ਹੂੰ ਹੂੰ।
ਤੇ ਬੰਦੇ ਨੂੰ ਚਲੋ ਹੌਸਲਾ ਰੱਖਣਾ ਚਾਹੀਦਾ ਜੇ ਕੋਈ ਇਹੋ ਜਿਹੀ, ਨਿਰਾਸ਼ ਨਹੀਂ ਹੋਣਾ ਚਾਹੀਦਾ।
ਵੀ ਬੰਦੇ ਨੂੰ ਨਾਰਾਜ਼ ਨਹੀਂ ਹੋਣਾ ਚਾਹੀਦਾ, ਜਿਵੇਂ ਤੁਹਾਡੇ ਤੇ ਇੰਨੇ ਵਕਤ ਪਏ, ਤੁਸੀਂ ਅੱਜ ਫੇਰ ਵੀ ਉਸੇ ਲਾਈਨ 'ਚ ਅੱਗੇ ਵਧ ਰਹੇ ਹੋ।
ਹਾਂਜੀ ਹਾਂਜੀ। ਚਲੋ ਪਹਿਲਾਂ ਪਿਆ ਜੀ ਜਿਹੜਾ ਕੋਈ ਹੋਇਆ ਦੋ ਤਿੰਨ ਵਾਰੀ, ਤਾਂ ਹੁਣ ਫਿਰ ਉਹੀ ਦੇਣ ਵਾਲਾ ਜੀ, ਉਸ ਨੇ ਦਿੱਤੇ ਆ ਫਿਰ ਦੁਬਾਰੇ ਮੰਨ ਲਓ ਉਹਨੇ ਹੀ ਦੇ ਦਿੰਦੇ ਜੀ, ਉਦੋਂ ਵੱਧ ਕੇ ਦਿੰਦਾ ਜੀ ਮੰਨ ਲਓ।
ਵੀ ਦੁਬਾਰੇ ਉਹਨੇ ਹੀ ਦਿੱਤੇ ਹਨਾ। ਹਾਂ ਹਾਂ ਹਾਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਨਵਾਂ ਬੰਦਾ ਜੇ ਕੋਈ ਰੱਖਦਾ ਤਾਂ ਜ਼ਰੂਰ ਜੀ ਉਹਨੂੰ ਕੋਈ ਗੱਭਣ ਘੋੜੀ ਉਹਨੂੰ ਲੈਣੀ ਚਾਹੀਦੀ ਹੈ ਜੀ।
ਹੂੰ ਜੀ।
ਛੋਟੀ ਬਸ਼ੇਰੀ ਨਾਲੋਂ ਵੀ ਇਹ ਗੱਭਣ ਘੋੜੀ ਲਵੇ ਜੀ, ਕਿਉਂ ਜੇ ਉਹਨੂੰ ਸਵਾਰੀ ਦਾ ਸ਼ੌਂਕ ਤਾਂ ਉਹ ਵੀ ਉਹਦਾ ਪੂਰਾ ਹੋ ਜੂ ਜੀ।
ਹੂੰ। ਬਿਲਕੁਲ ਜੀ।
ਤੇ ਫਿਰ ਉਹਨੂੰ ਬੱਚਾ ਦਿੱਤਾ ਤਾਂ ਉਹਦੇ ਅੱਧੇ ਪੈਸੇ ਲਗਭਗ ਪੂਰੇ ਹੋ ਜਾਂਦੇ ਆ ਜੀ ਮੰਨ ਲਓ।
ਹੂੰ ਹੂੰ ਹੂੰ। ਅੱਛਾ, ਸਵਾਰੀ ਤੋਂ ਜ਼ਿਆਦਾ ਹੈ ਜੀ, ਮੈਂ ਤੁਹਾਡੀ ਗੱਲ ਕੱਟਤੀ, ਜਿਹੜੀ ਆਪਣੀਆਂ ਘੋੜੀਆਂ ਇਹ ਸਵਾਰੀ ਦੀਆਂ ਪਾਸ ਨੇ?
ਇਹ ਮੰਨ ਲਓ ਜੀ ਆਪਾਂ ਰੋਜ਼ਾਨਾ ਨਹੀਂ ਡੇਲੀ ਚੜ੍ਹਦੀ ਰੂਟੀਨ 'ਚ ਇਹਦੇ, ਵੈਸੇ ਜੇ ਆਪਾਂ ਚੜ੍ਹ ਜਾਈਏ ਤਾਂ ਵਧੀਆ ਪੈਰ ਧਰਦੀਆਂ ਜੀ, ਤੁਰ ਪੈਂਦੀਆਂ ਵਧੀਆ, ਕੋਈ ਐਡੀ ਗੱਲ ਨਹੀਂ।
ਜੀ। ਠੀਕ ਹੈ।
ਹਾਂਜੀ, ਮੰਨ ਲਓ ਜਿਹਨਾਂ ਨੂੰ ਲਗਾਤਾਰ ਤੁਰ ਤਾਂ ਬਹੁਤ ਸੋਹਣੀਆਂ ਤੁਰਦੀਆਂ ਜੀ।
ਹੂੰ ਹੂੰ ਹੂੰ
ਪਰ ਉਹੀ ਗੱਲ ਵੀ ਹੁਣ ਜਿਵੇਂ ਗਰਮੀ ਆ ਗਈ ਜਾਂ ਸਮੇਂ ਦੀ ਘਾਟ ਹੈ, ਤਾਂ ਫਿਰ ਇੰਨੀਆਂ ਜ਼ਿਆਦਾ ਤੋਰੀਆਂ ਨਹੀਂ ਕਦੇ ਮੰਨ ਲਓ।
ਹੂੰ। ਤੋਰੀਆਂ ਨਹੀਂ ਜਾਂਦੀਆਂ।
ਹਾਂ ਹਾਂਜੀ।
ਹਾਂ ਹਾਂ। ਜਿਵੇਂ ਆਪਾਂ ਹੁਣ ਇਹ ਘੋੜੀਆਂ ਤੋਰ ਕੇ ਵੀ ਦੇਖੀਆਂ ਸੀ, ਬਹੁਤ ਮਤਲਬ ਘੋੜੀਆਂ ਸੀਲ ਨੇ ਬਾਈ ਹਨਾ ਇਹ।
ਇਹ ਅਸਲ ਵਿੱਚ ਨਾ ਜੀ ਇਹ ਬਲੱਡ ਥੋੜਾ ਜਿਹਾ ਜਿਹੜਾ ਹੈਗਾ ਜੀ, ਉਹ ਮੰਨ ਲਓ ਬਲੱਡ ਹੀ ਉਹ ਬਹੁਤ ਮੰਨ ਲਓ ਵੀ ਇੰਨਾ ਬਹੁਤ ਠੰਡਾ ਹੈ, ਗਰਮ ਵਾਲਾ ਖੂਨ, ਕਈ ਖੂਨ ਗਰਮ ਹੁੰਦੇ ਆ ਜੀ।
ਵੀ ਇੰਨਾ ਉਹ ਨਹੀਂ ਕਰਦੇ ਜਾਨਵਰ। ਹੂੰ ਹੂੰ ਹੂੰ। ਜੀ ਜੀ
ਇਹ ਬਹੁਤ ਮੰਨ ਲਓ ਸੀਲ ਘੋੜੀਆਂ ਤੇ ਠੰਡੀਆਂ ਸੁਭਾਅ ਦੀਆਂ ਜੀ ਮੰਨ ਲਓ।
ਜੀ।
ਆ ਜਿਵੇਂ ਹੁਣ ਪਹਿਲੀ ਵਾਰ ਬਾਹਰ ਕੱਢੀਆਂ ਜਾਂ ਬਿਨਾਂ ਲਗਾਮ ਤੋਂ ਹੀ ਘੋੜੀ ਮੰਨ ਲਓ ਤੋਰੀ ਜੀ, ਹਾਂ ਬਿਨਾਂ ਲਗਾਮ ਤੋਂ ਤੁਰ ਪੈਂਦੀ ਹੈ ਜੀ।
ਹਾਂ, ਬਿਨਾਂ ਲਗਾਮ ਤੋਂ ਹੀ ਤੋਰੀ ਆ ਘੋੜੀ ਉਹ ਆਪਾਂ।
ਜਿਵੇਂ ਉਹ ਬਸ਼ੇਰੀ ਤੇ ਵੀ ਅਸੀਂ ਪਹਿਲੀ ਵਾਰ ਕੋਈ ਸਵਾਰ ਨਹੀਂ ਜਾਂ ਕੁਝ ਵੀ ਨਹੀਂ ਮੰਨ ਲਓ, ਆਪ ਹੀ ਚੜ੍ਹ ਗਏ ਸੀ ਤਾਂ ਉਹਨੇ ਵਧੀਆ ਪੈਰ ਧਰੇ ਜੀ।
ਹਾਂ ਹਾਂ ਹਾਂ। ਹੂੰ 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 ਹੂੰ। ਮਤਲਬ ਅੱਤੜ ਨਹੀਂ ਕਰਦੀਆਂ ਉਨੀ ਹਨਾ।
ਤੇ ਐਂ ਵੀ ਵਧੀਆ ਆਪੇ ਮੰਨ ਲਓ ਪੈਰ ਧਰਨ ਵਾਲੀਆਂ ਮੰਨ ਲਓ ਜਾਨਵਰ ਹੈ ਜੀ, ਮੰਨ ਲਓ ਆਪੇ ਜਿਵੇਂ ਆਪਾਂ ਕਹਿ ਦਈਏ।
ਹੂੰ ਹੂੰ। ਇਹ ਬਲੱਡ ਦਾ ਹੀ ਆ ਨਾ।
ਹਾਂਜੀ, ਬਲੱਡ ਦਾ ਬਹੁਤ ਫਰਕ ਹੈ ਜੀ।
ਹੂੰ।
ਹਾਂਜੀ, ਬਹੁਤ ਫਰਕ ਹੈ।
ਇਹਦੇ ਸਾਰੇ ਬੱਚੇ ਦੁਰਯੋਧਨ ਦੇ ਮਤਲਬ ਇਸੇ ਤਰ੍ਹਾਂ ਦੇ ਆ ਰਹੇ ਨੇਗੇ ਵੀ ਬਲੱਡ ਦੇ?
ਸਾਰੇ ਠੰਡੇ ਸੀਲ ਹੈ ਜੀ ਬੱਚੇ, ਜਿਵੇਂ ਕੋਈ ਜਿਵੇਂ ਆਪਾਂ ਕਹਿ ਦਈਏ ਵੀ ਜ਼ਿਆਦਾ ਗਰਮ ਹੁੰਦੇ ਆ ਕਈ, ਉਹ ਨਹੀਂ ਜੀ।
ਹੂੰ ਹੂੰ ਹੂੰ
ਸਾਰੇ ਬੱਚੇ ਆਪਣੇ ਤਾਂ ਜਿਹੜੇ ਹੈਗੇ ਤਿੰਨ ਚਾਰ ਜੀ ਮੰਨ ਲਓ ਜਮਾ ਬਹੁਤ ਮੰਨ ਲਓ।
ਹੂੰ ਹੂੰ ਹੂੰ।
ਕੋਈ ਪਤਾ ਹੀ ਨਹੀਂ ਕਿਵੇਂ ਮਰਜ਼ੀ ਉਹਨੂੰ ਤੋਰੀ ਫਿਰ ਗਏ, ਕੋਈ ਉਹਨਾਂ ਨੇ ਮੰਨ ਲਓ ਧੱਕਾ ਨਹੀਂ ਕਰਨਾ ਕਿਸੇ ਕਿਸਮ ਦਾ ਜੀ ਮੰਨ ਲਓ।
ਹੂੰ, ਬਿਲਕੁਲ ਬਿਲਕੁਲ ਜੀ।
ਹਾਂ, ਬਾਕੀ ਇੱਕ ਗੱਲ ਹੋਰ ਹੈ ਜੀ ਹਰਪ੍ਰੀਤ ਜੀ, ਇਹ ਜਿਵੇਂ ਆਪਣੇ ਨਾ ਜਾਨਵਰ ਖੁੱਲੇ ਰਹਿੰਦੇ ਆ ਥੋੜੇ ਜਿਹੇ, ਵੀ ਹੁਣ ਬੰਨੇ ਆ ਜਿਵੇਂ ਆ ਦਿਨੇ ਇੱਥੇ ਖੁੱਲੇ ਫਿਰਦੇ ਰਹਿੰਦੇ ਆ, ਉਸ ਚੀਜ਼ ਨਾਲ ਵੀ ਥੋੜਾ ਜਿਹਾ ਫਰਕ ਪੈ ਜਾਂਦਾ, ਖੁੱਲੇ ਰਹਿਣ ਨਾਲ ਸੀਲ ਹੋ ਜਾਂਦਾ ਜੀ ਜਾਨਵਰ।
ਹੂੰ, ਹਾਂ ਹਾਂ ਜੀ, ਖੁੱਲੇ ਰਹਿਣ ਨਾਲ ਵੀ ਫਰਕ ਪੈਂਦਾ ਨਾ।
ਜੇ ਆਪਾਂ ਹੁਣ ਕਮਰੇ 'ਚ ਤਾੜਤਾ ਜਾਂ ਬੰਦ ਕਰਤਾ, ਆਪਾਂ ਕੱਢੇ ਹੀ ਨਾ ਕਦੇ 10 ਦਿਨ, ਉਹ ਚੀਜ਼ ਦਾ ਫਿਰ ਫਰਕ ਪੈਂਦਾ ਜੀ ਥੋੜਾ ਜਿਹਾ, ਉਹਨੇ ਬਾਹਰ ਜਾ ਕੇ ਵੀ ਰੋਹ ਜਾ ਕਰਨਾ ਹੈ ਨਾ ਜੀ।
ਹੂੰ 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 ਹੂੰ। ਅੱਛਾ ਬਾਈ, ਇੱਕ ਗੱਲ ਸਾਨੂੰ ਹੋਰ ਦੱਸੋ ਆਪਣੇ ਸੱਜਣਾਂ ਨੂੰ ਜਿਹੜੇ ਵੀਡੀਓ ਦੇਖ ਰਹੇ ਨੇਗੇ, ਵੀ ਜਿਵੇਂ ਹੁਣ ਗਰਮੀ ਹੈ ਜਿਹੜੀ ਉਹ ਪੂਰੀ ਅੱਤ ਦੀ ਪੈ ਰਹੀ ਆ ਹਨਾ, ਤੇ ਅੱਤ ਦੀ ਗਰਮੀ 'ਚ ਇਹਨੂੰ ਕੀ ਕੀ ਖੁਰਾਕ ਦੇਣੀ ਚਾਹੀਦੀ ਹੈ ਜਾਂ ਕਿਹੋ ਜਿਹਾ ਮੌਸਮ ਰੱਖਣਾ ਚਾਹੀਦਾ ਇਹਨਾਂ ਦਾ, ਉਹਦੇ ਬਾਰੇ ਕੁਛ।
ਹਾਂਜੀ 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 ਹਾਂਜੀ। ਸਭ ਤੋਂ ਪਹਿਲਾਂ ਜੀ ਅਸੀਂ ਤਾਂ ਮੰਨ ਲਓ ਜਿਵੇਂ ਸ਼ਾਮ ਨੂੰ ਹੁਣ ਜਾਂ ਮੰਨ ਲਓ ਇੱਕ ਬੇਸਣ ਤੇ ਸ਼ੱਕਰ ਜੀ ਮੰਨ ਲਓ ਆਪਾਂ ਘੋਲ ਕੇ ਰੱਖ ਦਈਏ ਸ਼ਾਮ ਨੂੰ ਜੀ, ਕੌਲੀ ਕੁ ਸ਼ੱਕਰ ਦੀ ਮੰਨ ਲਓ, ਵਿੱਚ ਗਲਾਸ ਕੁ, ਅੱਧਾ ਕੁ ਗਲਾਸ ਬੇਸਣ ਦਾ ਮੰਨ ਲਓ, ਤੇ ਇੱਕ ਜਾਨਵਰ ਨੂੰ ਸੁਬਾਹ ਉਹ ਆਪਾਂ ਪਿਆ ਦਈਏ ਠੰਡਾ ਪਾਣੀ ਮੰਨ ਲਓ ਵਿੱਚ 2-3 ਲੀਟਰ ਪਾਣੀ ਪਾ ਕੇ, ਤਾਂ ਗਰਮੀ 'ਚ ਤੇ ਬਹੁਤ ਜ਼ਿਆਦਾ ਚੰਗਾ ਹੈ ਜੀ ਉਹ ਮੰਨ ਲਓ।
ਹੂੰ ਜੀ ਜੀ ਜੀ, ਠੀਕ ਹੈ।
ਆਹ ਜਿਵੇਂ ਹੁਣ ਗਰਮੀ ਪੈ ਰਹੀ ਹੈ, ਤਾਂ ਸ਼ੱਕਰ ਬਹੁਤ ਜ਼ਿਆਦਾ ਠੰਡੀ ਹੈ ਜੀ, ਤੇ ਬੇਸਣ ਮੰਨ ਲਓ ਰਲਾ ਕੇ ਪਾ ਦਈਏ ਆਪਾਂ ਭਿਉਂ ਕੇ।
ਹੂੰ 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 ਹੂੰ
ਅਸੀਂ ਤਾਂ ਉਹ ਪਿਆਉਣੇ ਆ ਜੀ, ਹਫ਼ਤੇ 'ਚੋਂ 5-4 ਦਿਨ ਪਿਆ ਤਾ, 5-4 ਦਿਨ ਬੰਦ ਕਰਤਾ, ਤੇ ਬਹੁਤ ਮੰਨ ਲਓ ਠੀਕ ਰਹਿੰਦਾ ਜੀ ਜਾਨਵਰ ਉਹਦੇ ਨਾਲ।
ਜੀ। ਉਹਦੇ ਨਾਲ ਇਹ ਗਰਮੀ ਦਾ ਅਸਰ ਨਹੀਂ ਹੁੰਦਾ ਇੰਨਾ ਬੰਦੇ
ਗਰਮੀ ਮੰਨ ਲਓ ਜਿਵੇਂ ਆਪਾਂ ਠੰਡਾ ਕੋਈ ਐਂ ਕਰ ਦਿੰਦਾ ਜੀ ਆਪਾਂ ਨੂੰ, ਇੱਕ ਵਾਰੀ ਤੁਸੀਂ 4 ਦਿਨ ਉਹਨੂੰ ਪਿਆ ਕੇ ਦੇਖੋ, 5-7 ਦਿਨ, ਤੇ ਉਹ ਜੇ ਕੋਈ ਪੀਲਾ ਪਿਸ਼ਾਬ ਕਰਦੀ ਹੈ ਤਾਂ ਉਹ ਚਿੱਟਾ ਕਰਨ ਲੱਗ ਜੂ ਮੰਨ ਲਓ, ਸਾਰੀ ਉਹਦੀ ਗਰਮੀ ਨਿਕਲ ਜੂਗੀ।
ਜੀ ਜੀ, ਠੀਕ ਹੈ। ਹੂੰ ਹੂੰ, ਮਤਲਬ ਉਹਦਾ ਪੇਟ ਸਹੀ ਹੋ ਜਾਂਦਾ ਉਹਦੇ ਨਾਲ, ਪੇਟ ਚੋਂ ਗਰਮੀ ਹੈ ਜਿਹੜੀ ਗਰਮੈਸ਼ ਆ ਉਹ ਬਾਹਰ ਹੋ ਜਾਂਦੀ ਹੈ ਸਾਰੀ।
ਹਾਂਜੀ, ਬਾਕੀ ਪੇਟ ਸਾਫ਼ ਹੋ ਜੂਗਾ ਜੀ। ਬਾਕੀ ਗਰਮੀ ਹੈ ਜਿਵੇਂ ਹੁਣ ਪਾਣੀ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਜੀ, ਜਿੰਨਾ ਪੀਂਦਾ, ਜਿਵੇਂ ਵੀ ਪੀਂਦਾ। ਕਈ ਵਾਰ ਜਾਨਵਰ ਪਾਣੀ ਨਹੀਂ ਪੀਂਦੇ ਸਿੰਪਲ, ਤਾਂ ਉਹਨੂੰ ਮਾੜਾ ਮੋਟਾ ਕੋਈ ਦੁੱਧ ਦਾ ਵਿੱਚ ਪਾ ਕੇ ਲਾਲਚ ਦੇ ਕੇ ਪਿਆ ਦਿਓ, ਜਾਂ ਮਾੜੀ ਮੋਟੀ ਲੱਸੀ ਦੇ ਕੇ ਪਾਣੀ ਪਿਆ ਦਿਓ, ਵੀ ਜਿੰਨਾ ਉਹ ਵੱਧ ਤੋਂ ਵੱਧ ਪੀਵੇ ਉਨਾ ਹੀ ਚੰਗਾ ਜੀ ਆਹ ਗਰਮੀ 'ਚ।
ਹੂੰ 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 ਜੀ, ਠੀਕ ਹੈ।
ਪਾਣੀ ਤਾਂ ਵੈਸੇ ਸਿਆਲ 'ਚ ਵੀ ਪਿਆਉਣਾ ਚਾਹੀਦਾ, ਪਰ ਆਹ ਜਿਵੇਂ ਹੁਣ ਗਰਮੀ ਪੈ ਰਹੀ ਤਾਂ ਹੁਣ ਤਾਂ ਜ਼ਰੂਰੀ ਹੈ ਜੀ।
ਹੂੰ ਹੂੰ ਹੂੰ। ਗਰਮੀ 'ਚ ਚਾਰੇ ਦਾ ਵੀ ਕੋਈ ਫਰਕ ਪਾਉਣਾ ਪੈਂਦਾ ਇਹਦਾ ਬਾਈ?
ਹਾਂਜੀ, ਥੋੜ੍ਹਾ ਜਿਵੇਂ ਪਹਿਲਾਂ ਆਪਾਂ ਸਿਆਲ 'ਚ ਮੂੰਗਫਲੀ ਦਾ ਪਾ ਦਿੰਦੇ ਹਾਂ ਜੀ ਨੀਰਾ, ਜਾਂ ਹੋਰ ਕੋਈ ਜਿਵੇਂ ਹਰੇਕ ਚੀਜ਼ ਜਿਵੇਂ ਬਾਜਰਾ ਪਾ ਦਿੰਦੇ ਹਾਂ ਪਹਿਲਾਂ ਆਪਾਂ, ਉਹ ਫਿਰ ਹੁਣ ਗਰਮੀ 'ਚ ਤਾਂ ਫਿਰ ਚੇਂਜ ਕਰਨਾ ਪੈਂਦਾ ਜੀ।
ਹੂੰ ਜੀ। ਗਰਮੀਆਂ 'ਚ ਕੀ ਕੀ ਸਹੀ ਰਹਿੰਦਾ?
ਗਰਮੀ 'ਚ ਜਿਵੇਂ ਉਹ ਜੌਆਂ ਦਾ ਦਲੀਆ ਜੀ, ਜਾਂ ਮੰਨ ਲਓ ਕਣਕ ਦਫਾੜ ਕਰਾ ਕੇ ਜੀ, ਮੰਨ ਲਓ ਪ੍ਰੈਸ ਕਰਾ ਕੇ ਤੇ ਵਿੱਚ ਚੋਕਰ ਲਾ ਕੇ ਉਹ ਪਾ ਰਹੇ ਹਾਂ ਜੀ, ਨੋਰਮਲ ਖੁਰਾਕ ਹੀ ਪਾ ਰਹੇ ਹਾਂ ਆਪਾਂ ਤਾਂ, ਵਿੱਚ ਤਾਰਾ ਮੀਰਾ ਥੋੜ੍ਹਾ ਮੰਨ ਲਓ 2-3 ਕਿਲੋ ਮੰਨ ਲਓ।
ਠੀਕ ਹੈ। ਹੂੰ ਹੂੰ, ਲੋੜ ਅਨੁਸਾਰ ਜਿੰਨਾ ਕੁ ਪਸ਼ੂ ਦੇ ਉਸ ਦੇ ਹਿਸਾਬ ਨਾਲ।
ਹਾਂ, ਵੀ ਉਹਦੇ ਨਾਲ ਕੋਈ ਇਹਦੇ ਨਾਲ ਜਿਵੇਂ ਚਿੱਚੜ ਨਹੀਂ ਲੱਗਦਾ ਜੀ, ਤੇ ਪਿੰਡੇ 'ਤੇ ਚਮਕ ਵੀ ਆਉਂਦੀ ਹੈ ਭਿਉਂ ਕੇ ਉਹ ਸਾਰਾ ਮੰਨ ਲਓ।
ਹੂੰ ਹੂੰ
ਹੁਣ ਜਿਵੇਂ ਪਹਿਲਾਂ ਸਿਆਲਾਂ 'ਚ ਆਪਾਂ ਰਿੰਨ ਕੇ ਪਾਉਣੇ ਆ ਜੀ, ਤੇ ਅੱਜ ਕੱਲ੍ਹ ਹੁਣ ਭਿਉਂ ਕੇ ਪਾਉਣੇ ਆ ਜੀ, ਉਹ ਚੀਜ਼ ਦਾ ਫਰਕ ਹੈ।
ਹੂੰ, ਠੀਕ ਹੈ।
ਹਾਂਜੀ
ਹੂੰ ਹੂੰ। ਅੱਛਾ, ਇਸ ਤੋਂ ਇਲਾਵਾ ਬਈ ਸਾਨੂੰ ਇੱਕ ਦੋ ਗੱਲਾਂ ਹੋਰ ਤੁਸੀਂ ਕਲੀਅਰ ਕਰ ਦਿਓ ਵੀ ਜਿਵੇਂ ਆਪਣੇ ਘੋੜੀਆਂ ਦਾ ਰੱਖਣ ਦੇ ਜਿਹੜੇ ਮੁੰਡੇ ਸ਼ੌਕੀਨ ਨੇਗੇ, ਉਹ ਗਰਮੀਆਂ 'ਚ ਲੈ ਲੈਂਦੇ ਆ, ਹੁਣ ਗਰਮੀਆਂ ਦਾ ਕਰਕੇ ਉਹ ਜ਼ਿਆਦਾ ਏਸੀ ਊਸੀ ਲਾ ਦਿੰਦੇ ਆ, ਇਹੋ ਜਿਹੀ ਤਾਂ ਕੋਈ ਚੱਕਰ ਨਹੀਂ ਪੈਂਦਾ ਵੀ ਏਸੀ ਊਸੀ ਦੀ ਤਾਂ ਇਹਨੂੰ ਕੋਈ ਬਾਹਲੀ ਲੋੜ ਨਹੀਂ ਪੈਂਦੀ, ਜਾਂ ਫੁਹਾਰੇ ਵਾਲੇ ਪੱਖੇ ਜਾਂ ਹੋਰ ਸਾਰੀ ਇਹੋ ਜਿਹਾ ਕੋਈ ਇਹਦੇ ਕੋਈ ਤਾਪਮਾਨ ਦੀ ਹੁੰਦਾ ਕੋਈ ਇਹਨੂੰ?
ਹਾਂਜੀ ਹਾਂਜੀ ਹਾਂਜੀ। ਨਹੀਂ ਬਾਈ ਜੀ, ਇਹ ਤਾਂ ਹਰਪ੍ਰੀਤ ਜੀ, ਇਹ ਤਾਂ ਜੀ ਅੱਡੋ ਅੱਡੀ ਸਿਸਟਮ ਹੈ ਜੀ, ਜਿਹੇ ਜਿਹਾ ਆਪਾਂ ਬਣਾ ਲਾਂਗੇ ਆਪਣੇ ਸਰੀਰ ਨੂੰ ਜਾਂ ਮੰਨ ਲਓ ਹਨਾ ਜੀ, ਉਹੋ ਜਿਹੀ ਉਹਨੇ ਬਣ ਜਾਣਾ।
ਹੂੰ ਹੂੰ
ਹੁਣ ਆਪਾਂ ਤਾਂ ਜੀ ਮੰਨ ਲਓ ਜਮਾ ਆਹ ਹੁਣ ਨਹੀਂ ਧੁੱਪ ਹੈ ਜੀ, ਦਿਨੇ ਵੀ ਮੰਨ ਲਓ ਇੱਥੇ ਆ ਛਾਂ 'ਚ ਤੇ ਆ ਧੁੱਪੇ ਮੰਨ ਲਓ ਆਪੇ ਖੁੱਲੇ ਤੁਰੇ ਫਿਰਦੇ ਆ ਇਹ।
ਹੂੰ ਜੀ।
ਹਾਂਜੀ, ਤੇ
ਮਤਲਬ ਜ਼ਿਆਦਾ ਠੰਡ 'ਚ ਕਰਨ ਦੀ ਲੋੜ ਨਹੀਂ ਇਹਨਾਂ ਨੂੰ, ਸੌਖੇ ਰੱਖੋ ਗਰਮੀ ਦੇ ਦਿਨਾਂ 'ਚ।
ਉਹ ਫਿਰ ਜਿੰਨੀ ਆਪਾਂ ਰੱਖਾਂਗੇ ਜੀ, ਠੰਡ 'ਚ ਰੱਖਾਂਗੇ ਜਾਂ ਏਸੀ ਜਾਂ ਮੰਨ ਲਓ ਕੂਲਰ ਲਾ ਕੇ ਰੱਖਾਂਗੇ, ਤਾਂ ਉਹ ਫਿਰ ਸੋਹਲ ਜ਼ਿਆਦਾ ਹੋ ਜਾਂਦਾ ਜੀ ਜਾਨਵਰ, ਉਹ ਫਿਰ ਉਹ ਝੱਲਣੋਂ ਹਟ ਜਾਂਦਾ ਗਰਮੀ ਗੁਰਮੀ ਉਨੀ।
ਜੀ। ਹੂੰ ਹੂੰ
ਜਿਹੇ ਜਿਹੇ ਮਾਹੌਲ 'ਚ ਆਪਾਂ ਰੱਖਾਂਗੇ ਉਹੋ ਜਿਹੇ ਉਹਨੇ ਹੋ ਜਾਣਾ ਜੀ।
ਹੂੰ।
ਹਾਂਜੀ, ਕੋਈ ਐਡਾ ਬਾਹਲਾ ਐ ਨਹੀਂ ਵੀ ਆਪਾਂ ਇਹਨੂੰ ਬਾਹਲੇ ਕੂਲਰ 'ਚ ਜਾਂ ਕੋਈ ਠੰਡੇ 'ਚ ਮੰਨ ਲੈ, ਇਹਦਾ ਬਸ ਜਿਵੇਂ ਮੰਨ ਲਓ ਵੀ ਪੱਖਾ ਲਾ ਦਿਓ, ਚਲੋ ਅੱਜ ਕੱਲ੍ਹ ਗਰਮੀ ਹੈ ਜਿਵੇਂ, ਬਾਕੀ ਛੱਤ ਜਿਹੜੀ ਆ ਉਹ ਥੋੜ੍ਹੀ ਜਿਹੀ ਚਾਦਰਾਂ ਚੂਦਰਾਂ ਜਿਵੇਂ ਅੱਜ ਕੱਲ੍ਹ ਗਰਮ ਹੈ ਜੀ, ਉਹ ਛੱਤ ਕੋਈ ਆਪਣੀ ਜਾਂ ਡਾਟਾਂ ਹੋਣ ਜਾਂ ਕੋਈ ਆ ਸਿਰਕੀ ਕਰਨਾ ਜਾਂ ਕੋਈ ਉਹ ਤਹਾਂ ਤੋਂ ਵੀ ਤਾਪਮਾਨ ਥੋੜ੍ਹਾ ਘੱਟ ਪਵੇ, ਉੱਚੀ ਹੋਵੇ, ਹਾਂ ਉਹ ਗਰਮਾਇਸ਼ ਨਾ ਪਵੇ, ਉਹ ਹਾਂ ਉਹ ਮਾੜ ਗਿਆ ਜੀ, ਮੰਨ ਉਹ ਬਚਤ ਰੱਖੇ।
ਮਤਲਬ ਹੂੰ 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 ਹੂੰ। ਤਹਾਂ ਤੋਂ ਥੋੜੀ ਗਰਮੈਸ਼ ਹੈ ਜਿਹੜੀ ਉਹ ਘੱਟ ਪਵੇ, ਜਿਵੇਂ ਉਹ ਚਾਦਰਾਂ ਤਪ ਜਾਂਦੀਆਂ ਉਹੀ ਜੀ, ਉਹ ਤੋਂ ਬਚਤ ਰੱਖੇ ਹਨਾ।
ਹਾਂਜੀ, ਉਹ ਜਿਵੇਂ ਆਪਣੇ ਖੁੱਲੇ ਆ ਬਾਹਰ ਜਾਂ ਤੁਰੇ ਫਿਰਦੇ, ਉਹ ਨਹੀਂ ਕੋਈ ਚੱਕਰ।
ਹੂੰ। ਉਵੇਂ ਕੋਈ ਚੱਕਰ ਨਹੀਂ ਪੈਂਦਾ ਇਹਨਾਂ ਨੂੰ।
ਹਾਂਜੀ ਹਾਂਜੀ,
ਜੇ ਜ਼ਿਆਦੇ ਠੰਡ 'ਚ ਕੂਲਰ 'ਚ ਰੱਖਣ ਲੱਗ ਜੇ ਫਿਰ ਉਹ ਚੀਜ਼ ਦਾ ਹੋ ਜਾਂਦਾ ਹਨਾ, ਉਹ ਸੋਹਲ ਹੋ ਜਾਂਦੇ ਨੇ।
ਉਹ ਤਾਂ ਫਿਰ ਉਹ ਸੋਹਲ ਹੋ ਜਾਂਦਾ ਜੀ ਜਾਨਵਰ ਉਹ ਤਾਂ ਫਿਰ ਮੰਨ ਲਓ, ਹਾਂ ਉਹ ਫਿਰ ਗਰਮੀ ਵੀ ਘੱਟ ਚੱਲੂਗਾ ਜੀ।
ਹੂੰ ਜੀ।
ਹਾਂਜੀ, ਹੁਣ ਆਪਣੇ ਤਾਂ ਹੁਣ ਗਰਮੀ ਇੰਨੀ ਹੈ ਜੀ, ਬਸ ਇਹ ਬਾਹਰ ਹੀ ਹੁੰਦੇ ਆ ਜੀ, ਆਹ ਛਾਂ ਥੱਲੇ ਤੱਕ ਥੱਲੇ ਮੰਨ ਲਓ, ਤੇ ਜਾਂ ਖੁੱਲੇ ਤੁਰੇ ਫਿਰਦੇ ਆ, ਜਾਂ ਬਸ ਘੰਟਾ 2 ਘੰਟੇ ਅੰਦਰ ਕਮਰੇ 'ਚ ਕਰ ਦਿੰਦੇ ਆ ਜੀ।
ਹੂੰ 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 ਹੂੰ। ਜੀ ਜੀ।
ਹਾਂਜੀ, ਨਾ ਜੀ ਨਾ ਜੀ, ਕੋਈ ਦਿੱਕਤ ਨਹੀਂ।
ਮਤਲਬ ਕੋਈ ਦਿੱਕਤ ਨਹੀਂ ਆ ਰਹੀ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਵੀ ਗਰਮੀ ਦਾ।
ਦਿੱਕਤ ਜੀ ਅਸੀਂ ਤਾਂ ਇੱਕ ਮੰਨ ਲਓ ਪਾਣੀ ਇਹਨੂੰ ਜ਼ਿਆਦਾ ਪਿਆਉਂਦੇ ਆ ਜੀ, ਮੰਨ ਲਓ ਜਿਵੇਂ ਲੱਸੀ ਪਿਆ ਕੇ ਵਿੱਚ ਜਾਂ ਸੁਬਾਹ ਸ਼ੱਕਰ ਪਿਆਉਂਦੇ ਆ ਜੀ, ਉਹ ਚੀਜ਼ ਨਾਲ ਥੋੜ੍ਹਾ ਫਰਕ ਰਹਿੰਦਾ ਜੀ।
ਜੀ। ਹੂੰ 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 ਹੂੰ।
ਉਹ ਫਿਰ ਕਿਤੇ ਜਾਨਵਰ ਧੁੱਪੇ ਫਿਰ ਫਿਰਦਾ ਰਹੇ, ਕਿਵੇਂ ਫਿਰਦਾ ਰਹੇ, ਹਾਂ ਉਹ ਠੰਡਾ ਹੈ ਨਾ ਜੀ, ਹਾਂ ਪਾਣਾ, ਹਾਂਜੀ ਸੁਬਾਹ ਪਿਆ ਦਿਓ, ਉਹ ਬਹੁਤ ਠੰਡਾ ਹੈ ਜੀ ਮੰਨ ਲਓ।
ਜਿਵੇਂ ਤੁਸੀਂ ਦੱਸਿਆ ਉਹ ਬੇਸਣ ਦਾ ਜਾਂ ਉਹ ਸਾਰਾ ਮਿਲਾ ਕੇ ਉਹਨਾਂ ਦਾ ਪਾਣਾ ਬਣਾ ਕੇ ਉਹਨਾਂ ਨੂੰ। ਹਾਂ ਹਾਂ। ਠੀਕ ਹੈ ਜੀ।
ਹਾਂਜੀ ਹਾਂਜੀ।
ਇਸ ਤੋਂ ਇਲਾਵਾ ਤੁਸੀਂ ਹੋਰ ਆਪਣੇ ਪੱਖ ਤੋਂ ਕੁਝ ਕਹਿਣਾ ਚਾਹੋ ਜੀ ਸਾਡੇ ਘੋੜੇ ਪ੍ਰੇਮੀਆਂ ਨੂੰ, ਜਿਹੜੇ ਸੱਜਣ ਘੋੜੇ ਰੱਖਦੇ ਨੇ ਆ ਗਰਮੀ ਦੇ ਦਿਨਾਂ 'ਚ ਇਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ, ਕੋਈ ਰਾਏ ਤੁਹਾਡੀ ਜਿਹੜੀ?
ਹਾਂ ਸੰਭਾਲ ਤਾਂ ਬਸ ਇਹੀ ਹੈ ਜੀ, ਮੰਨ ਲਓ ਵੀ ਪਾਣੀ ਦਾ ਜ਼ਿਆਦਾ ਧਿਆਨ ਹੈ ਜੀ ਅੱਜ ਕੱਲ੍ਹ ਗਰਮੀ 'ਚ, ਤੇ ਆਹ ਜਿਵੇਂ ਆਪਾਂ ਸ਼ੱਕਰ ਦੱਸਿਆ ਜਾਂ ਇਹ ਜ਼ਰੂਰ ਪਿਆਓ ਜੀ, ਤੇ ਬਸ ਇਹੀ ਹੈ ਜੀ ਪਾਣੀ ਦੀ ਮੇਨ ਤਾਂ ਕੰਮ ਮੇਨ ਪਾਣੀ ਦਾ ਹੀ ਜੀ ਸਾਰਾ।
ਹੂੰ ਹੂੰ ਹੂੰ। ਜੀ ਜੀ।
ਹਾਂਜੀ, ਨੀਰਾ ਚਾਰਾ ਤਾਂ ਆਪਾਂ ਘੱਟ ਪਾ ਦਿਆਂਗੇ ਜਾਂ ਦਾਣਾ ਥੋੜ੍ਹਾ ਘੱਟ ਕਰ ਦਿਆਂਗੇ ਗਰਮੀ 'ਚ, ਤਾਂ ਉਹਦੇ ਨਾਲ ਮਾੜੇ ਮੋਟੇ ਲਿੱਸੇ ਹੋ ਜਾਣਗੇ ਤਾਂ ਕੋਈ ਫਰਕ ਨਹੀਂ ਜੀ।
ਹੂੰ ਹੂੰ ਹੂੰ।
ਤੇ ਵੀ ਜ਼ਿਆਦਾ ਥੋੜ੍ਹੀ ਜਿਹੀ, ਹਾਂ ਨੋਰਮਲ ਥੋੜ੍ਹੀ ਰੱਖੋ ਇਹਦੇ 'ਚ ਗਰਮੀ 'ਚ, ਤੇ ਗਾਹਾਂ ਆਪਣੇ ਰਾਜੀ ਕਰਨ ਤਾਂ ਗਾਹਾਂ ਸਿਆਲ 'ਚ ਵਧੀਆ ਮਹੀਨੇ ਹੁੰਦੇ 3-4, ਉਦੋਂ ਆਪਾਂ ਰਾਜੀ ਕਰ ਸਕਦੇ ਹਾਂ।
ਵੀ ਜ਼ਿਆਦਾ ਖੁਰਾਕ ਨਹੀਂ ਹੋਣੀ ਚਾਹੀਦੀ ਗਰਮੀ 'ਚ ਨਾ। ਜੀ। ਠੀਕ ਹੈ।
ਅੱਜ ਕੱਲ੍ਹ ਥੋੜ੍ਹਾ ਲਿੱਸੇ ਹੋ ਜਾਣਗੇ ਤਾਂ ਕੋਈ ਗੱਲ ਨਹੀਂ,
ਵੀ ਜਿੰਨਾ ਮਤਲਬ ਸੰਕੋਚ ਨਾਲ ਪੈ ਜੇ ਗਰਮੀ 'ਚ ਉਨਾ ਹੀ ਚੰਗਾ।
ਬਸ ਬਸ ਹਾਂ ਓਨਾ ਹੀ ਚੰਗਾ ਜੀ, ਓਨਾ ਹੀ ਚੰਗਾ ਜੀ।
ਹੂੰ। ਉਨੇ ਹੀ ਘੋੜੇ ਘੋੜੀ ਦੀ ਜਿਹੜਾ ਵੀ ਰੱਖਿਆ ਹੋਇਆ ਜਾਨਵਰ ਉਹਦੀ ਬਚਤ ਉਨੀ ਹੈ ਵੀ ਜਿੰਨਾ ਉਹਨੂੰ ਘੱਟ ਪਾ ਲੈਣਗੇ ਹਨਾ।
ਹਾਂਜੀ ਹਾਂਜੀ, ਥੋੜ੍ਹਾ ਭੁੱਖਾ ਰਹਿ ਜੂ ਤਾਂ ਕੋਈ ਗੱਲ ਨਹੀਂ ਜੀ ਮੰਨ ਲਓ, ਤੇ ਬਸ ਪਾਣੀ ਜ਼ਿਆਦਾ ਹੈ।
ਠੀਕ। ਹੂੰ ਹੂੰ ਹੂੰ। ਭੁੱਖੇ ਦਾ ਕੋਈ ਨੁਕਸਾਨ ਨਹੀਂ ਮਤਲਬ।
ਹਾਂ ਵੀ ਥੋੜ੍ਹਾ ਨੋਰਮਲ ਪਾ ਦਿਓ ਜੀ, ਬਾਹਲਾ ਵੀ ਆਪਾਂ ਜਿਵੇਂ ਪਾਈ ਜਾਂਦੇ ਹਾਂ ਸਾਰਾ ਦਿਨ ਉਹਨਾਂ ਨਾ ਪਾਓ, ਗਰਮੀ 'ਚ ਆਹ 2-3 ਮਹੀਨੇ ਥੋੜ੍ਹਾ ਜਿਹਾ ਘੱਟ ਕਰ ਦਿਓ ਜੀ, ਤੇ ਬਸ ਪਾਣੀ ਦਾ ਮੇਨ ਰੱਖੋ ਜੀ ਧਿਆਨ।
ਹੂੰ। ਜੀ ਜੀ। ਠੀਕ ਹੈ।
ਹਾਂਜੀ ਹਾਂਜੀ,
ਅੱਛਾ ਬਾਈ ਜੀ, ਤੁਸੀਂ ਸਾਨੂੰ ਇੰਨਾ ਕੁ ਟਾਈਮ ਦਿੱਤਾ ਆਪਣੇ ਕੀਮਤੀ ਸਮੇਂ 'ਚ, ਤੁਹਾਡਾ ਬਹੁਤ ਬਹੁਤ ਧੰਨਵਾਦ
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, Pendu Culture ਤੁਸੀਂ ਸਾਡੇ ਕੋਲੇ ਆਏ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਦੇਖਣ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਜੀ।
ਜੀ।
ਸਤਿ ਸ੍ਰੀ ਅਕਾਲ ਜੀ ਸਾਰੇ।